ਖੁਸ਼ੀਆਂ ਦੇ ਜੈਕਾਰੇ ਜਾਵੇ, ਸੋ ਨਿਹਾਲ ਹੋ ਜਾਵੇ, ਅਕਾਲ ਪੁਰਖ ਨੂੰ ਪਾਵੇ।
ਮੱਧ ਭਾਰ ਛੰਦ ਤੁਐ ਪ੍ਰਸਾਦ ਮੁਨ ਮਨ ਪ੍ਰਣਾਮ।
ਮਨ ਮਨ ਪ੍ਰਣਾਮ, ਮਨ ਮੰਨਣਸ਼ੀਲ ਜਿਹੜੇ ਆ ਉਹ ਮਨ ਵਿੱਚ ਤੈਨੂੰ ਪ੍ਰਣਾਮ ਕਰਦੇ ਆ।
ਗੁਣ ਗਨ ਮੁਦਾਮ।
ਤੇ ਗੁਣ ਸਮੂਹ ਜਿਤਨੇ ਗੁਣ ਗੁਣ ਤੇ ਗਣ ਸਮੂਹ ਸੋ ਮਦਾਮ ਨਾਮ ਇਸ ਦਾ ਹੈ। ਸਮੂਹ ਦੇ ਵਿੱਚ ਤੂੰ ਹੀ ਹੈ ਸੱਚੇ ਪਾਤਸ਼ਾਹ ਜੀ।
ਅਰ ਬਰ ਅਗੰਜ।
ਅਰ ਦੁਸ਼ਮਣ ਅਰ ਬਰ, ਅਰ ਜਿਹੜੇ ਦੁਸ਼ਮਣ ਹੈ ਬਰ ਬਲ ਵਾਲੇ, ਉਹਨਾਂ ਤੋਂ ਗੰਜ ਕੱਟਣ ਤੋਂ ਰਹਿਤ ਹੈ।
ਹਰ ਨਰ ਪ੍ਰਭੰਜ।
ਫੇਰ ਪੜ੍ਹਦੇ ਪੜ੍ਹ।
ਅਰ ਬਰ ਅਗੰਜ।
ਅਰ ਬਰ ਅਗੰਜ, ਅਰ ਦੁਸ਼ਮਣ ਬਰ ਬਲ ਵਾਲੇ ਵੱਡੇ, ਉਹਨਾਂ ਦੇ ਕੱਟਣ ਤੋਂ ਰਹਿਤ ਹੈ, ਵਿਸ਼ੇਸ਼ ਕਰਕੇ ਉਹਨੂੰ ਕੱਟ ਦੇਣ ਵਾਲਾ।
ਹਰ ਨਰ ਪ੍ਰਭੰਜ।
ਹਰ ਨਰ, ਹਰ ਨਰ ਨਰਸਿੰਘ ਦਾ ਨਾਮ ਹੈ, ਸੋ ਐਸੇ ਸਰੂਪ ਧਾਰ ਕਰਕੇ ਪਰ ਵਿਸ਼ੇਸ਼ ਕਰਕੇ ਭੰਨ ਦੇਣ ਵਾਲਾ, ਹਰ ਹਰ ਇੱਕ ਨਰ ਦੇ ਤਾਈ ਭੰਨਣ ਵਾਲਾ।
ਅਨ ਗਨ ਪ੍ਰਣਾਮ।
ਆਨ ਗਾਨ, ਆਨ ਗਾਨ ਪ੍ਰਣਾਮ, ਸੱਚੇ ਪਾਤਸ਼ਾਹ ਤੋਂ ਐਸਾ ਆਨ ਰਹਿਤ ਦੁਬਿਧਾ ਤੋਂ ਤੇ ਗਾਨ ਸਮੂਹ ਜੀਵ ਤੈਨੂੰ ਪ੍ਰਣਾਮ ਨਮਸਕਾਰਾਂ ਕਰਦੇ ਹਨ।
ਮੁਨ ਮਨ ਸਲਾਮ।
ਤੇ ਮਨ ਜਿਹੜੇ ਮੰਨਣਸ਼ੀਲ ਉਹ ਹੀ ਮਨ ਕਰਕੇ ਸਲਾਮ ਕਰਦੇ ਆ।
ਹਰ ਨਰ ਅਖੰਡ।
ਹਰ ਇੱਕ ਨਰਾਂ ਨੂੰ, ਹਰ ਇੱਕ ਨਰਾਂ ਦੇ ਵਿੱਚ ਹੈ ਤੇ ਖੰਡ ਖੰਡਣ ਤੋਂ ਰਹਿਤ ਹੈ, ਆਪ ਵਿਸ਼ੇਸ਼ ਕਰਕੇ ਖੰਡ ਟੁਕੜੇ ਕਰ ਦੇਣ ਵਾਲਾ ਹੈ।
ਬਰ ਨਰ ਅਮੰਡ।
ਸ਼੍ਰੇਸ਼ਟ ਨਰਾਂ ਤੇ ਮੰਡ ਬਣਾਉਣ ਵਾਲਾ ਹੈ।
ਅਨਭਵ ਅਨਾਸ।
ਸੁਤੇ ਅਨਭਾਵੇ ਸੁਤੇ ਸੁਧ ਪ੍ਰਕਾਸ਼ ਰੂਪ ਹੈ, ਨਾਸ ਨਾਸ ਤੋਂ ਰਹਿਤ ਹੈ।
ਮੁਨ ਮਨ ਪ੍ਰਕਾਸ਼।
ਮੰਨਣਸ਼ੀਲ ਮੁਨੀਆਂ ਦੇ ਮਨ ਵਿੱਚ ਪ੍ਰਕਾਸ਼ ਕਰਨ ਵਾਲਾ ਹੈ।
ਗੁਣ ਗਨ ਪ੍ਰਣਾਮ।
ਗੁਣ ਗੁਣਾਂ ਵਾਲੇ ਗਣ ਸਮੂਹ ਉਹ ਪ੍ਰਣਾਮ ਨਮਸਕਾਰ ਕਰਦੇ ਆਪ ਜੀ ਨੂੰ।
ਜਲ ਥਲ ਮੁਦਾਮ।
ਜਲਾਂ ਥਲਾਂ ਦੇ ਵਿੱਚ ਹੈ ਸਮੂਹ ਥਾਵਾਂ 'ਚ।
ਅਨਛਿਜ ਅੰਗ।
ਅਣਖਿਜ ਕੱਟਣ ਤੋਂ ਰਹਿਤ ਅੰਗਾਂ ਵਾਲਾ ਹੈ।
ਆਸਨ ਅਭੰਗ।
ਆਸਣ ਜਿਹੜਾ ਉਹ ਭੰਗ ਨਾਸ ਤੋਂ ਰਹਿਤ ਹੈ। ਫੇਰ ਪਰ ਪਿੱਛੇ ਅਣਖਿਜ ਰਹਿ ਗਿਆ।
ਉਪਮਾ ਅਪ ਅਨਛਿਜ ਅੰਗ।
ਅਣਖਿਜ ਕੱਟਣ ਤੋਂ ਰਹਿਤ ਤੇ ਅੰਗ ਪੱਖ ਦੇਣ ਵਾਲਾ ਸਾਰਿਆਂ ਦੇ।
ਆਸਨ ਅਭੰਗ।
ਆਸਣ ਡੋ ਆਸਣ ਨਾਸ ਤੋਂ ਰਹਿਤ ਹੈ।
ਉਪਮਾ ਅਪਾਰ।
ਉਪਮਾ ਪਾਰਾਵਾਰ ਤੋਂ ਰਹਿਤ ਹੈ।
ਗਤ ਮਿਤ ਉਦਾਰ।
ਤੇਰੀ ਗਤ ਜਿਹੜੀ ਪ੍ਰਾਪਤੀ ਦੀ ਮਿੱਤ ਮਰਜ਼ਾਦਾ ਸ੍ਰੇਸ਼ਟ ਹੈ।
ਜਲ ਥਲ ਅਮੰਡ।
ਜਲਾਂ ਥਲਾਂ ਵਿੱਚ ਭੂਖ ਰੂਪ ਹੈ।
ਦਿਸ ਵਿਸ ਅਭੰਡ।
ਜਿਸ ਵਿਸ ਦਿਸ਼ਾ ਵਿੱਚ ਵੀ ਤੇ ਵਿਸ ਵਿਦੇਸ਼ਾਂ ਵਿੱਚ ਵੀ ਆ ਭੰਡ ਭੰਡੀ ਤੋਂ ਰਹਿਤ ਹੈ, ਭਾਂਡੇ ਇਸਤਰੀ ਤੋਂ ਰਹਿਤ ਹੈ।
ਜਲ ਥਲ ਮਹੰਤ।
ਜਲਾਂ ਥਲਾਂ ਚ ਪੂਜਨੀਕ ਤੇ ਮਹੱਤ ਵੱਡਾ ਹੈ।
ਦਿਸ ਵਿਸ ਬੇਅੰਤ।
ਦਿਸ਼ਾ ਵਿਸਾਂ ਚ ਬੇਅੰਤ ਹੈ।
ਅਨਭਵ ਅਨਾਸ।
ਸੁਤੇ ਸਿੱਧ ਪ੍ਰਕਾਸ਼ ਰੂਪ ਨਾਸ ਤੋਂ ਰਹਿਤ ਹੈ।
ਤ੍ਰਿਤ ਧਰ ਤੁਰਾਸ।
ਧਰਿਤ ਧਾਰ ਧਰਾਸ, ਧਰਿਤ ਧਰਤੀ ਨੂੰ ਧਾਰਨ ਵਾਲਾ ਤੇ ਧਰਾਸ ਧੁਰਾ ਰੂਪ ਹੈ, ਆਸਰਾ ਰੂਪ ਹੈ।
ਆਜਾਨ ਬਾਹੋ।
ਲੰਮੀਆਂ ਬਾਹਾਂ ਹਨ, ਹਮੇਸ਼ਾ ਇੱਕ ਹੀ ਹੈ।
ਏਕੈ ਸਦਾ ਹੋ। ਓੰਕਾਰ ਆਦ।
ਇਹ ਮੁੱਢ ਹੈ।
ਕਥਨੀ ਅਨਾਦ।
ਕਥਨੀ ਤੁਰੀ ਆ ਰਿਹਾ ਮੁੱਢ ਤੋਂ ਰਹਿਤ ਹੈ। ਓੰਕਾਰ ਉਚਾਰ ਕਰਕੇ ਸਾਰੇ ਦਾ ਮੁੱਢ ਰੂਪ ਬਣਿਆ। ਓੰਕਾਰ ਕੀਆ ਜਿਨ ਚਿੱਤ, ਓੰਕਾਰ ਬ੍ਰਹਮ ਉਤ ਪਰ ਬਚਨ ਕਹੇ ਹਨ। ਇਸ ਤਰ੍ਹਾਂ ਮੁੱਢ ਰੂਪ ਓੰਕਾਰ ਸਾਰਿਆਂ ਦਾ। ਤੇ ਕਥਨੀ ਅਨਾਦ, ਇਹ ਜਿਹੜੀ ਤੇਰੀ ਕਥਨੀ ਅਨਾਦ ਮੁੱਢ ਤੋਂ ਰਹਿਤ ਹੈ।
ਖਲ ਖੰਡ ਖਿਆਲ।
ਖਾਲ
ਖਲ ਖੰਡ ਖਿਆਲ
ਸੋ ਖਲ ਖੰਡ ਖਿਆਲ ਮੂਰਖਾਂ ਨੂੰ ਖਿਆਲ ਦੇ ਨਾਲ ਖੰਡ ਦੇਣ ਵਾਲਾ ਹੈ।
ਗੁਰਬਰ ਅਕਾਲ।
ਇਹ ਗੁਰਬਰ ਜਿਸ ਵੇਲੇ ਮਹਾਰਾਜ ਬਗਦਾਦ ਵਿੱਚ ਗਏ ਉਸ ਵੇਲੇ ਨਾਰਾ ਲਾਇਆ ਸੀ, ਗੁਰਬਰ ਅਕਾਲ ਸਤਿ ਸ੍ਰੀ ਅਕਾਲ। ਇਹ ਨਾਰਾ ਉਸ ਵੇਲੇ ਮਹਾਰਾਜ ਨੇ ਲਾਇਆ ਸੀਗਾ। ਉਹ ਦਸਵੇਂ ਪਾਤਸ਼ਾਹ ਨੇ ਇੱਥੇ ਕਥਨ ਕੀਤਾ ਪੜ੍ਹ ਰਹੇ।
ਗੁਰਬਰ ਅਕਾਲ
ਇਹ ਗੁਰਬਰ ਅਕਾਲ ਕਿਹਾ ਸ੍ਰੇਸ਼ਟ ਹੈ ਗੁਰੂ ਪਰਮੇਸ਼ਰ ਬਲ ਵਾਲਾ।
ਘਰ ਘਰ ਪ੍ਰਣਾਮ।
ਘਰਾਂ ਘਰਾਂ ਚ ਨਮਸਕਾਰ ਕਰਦੇ ਸਾਰੇ।
ਚਿੱਤ ਚਰਨ ਨਾਮ।
ਚਿੱਤ ਦੇ ਵਿੱਚ ਚਰਨ ਜਿਹੜਾ ਟਿਕਾਉਣਾ ਨਾਮ ਹੀ ਹੈ ਭਾਈ ਪਰਮੇਸ਼ਰ ਦਾ।
ਅਨ
ਹੋਰ ਸਾਧਾਂ ਦੇ ਨਾਲ ਖੁਰੜੇ ਧੋ ਧੋ ਕੇ ਪੀਆ ਕਰੋ।
ਅਨਥਿਜ ਗਾਤ ਅਨਥਿਜ ਗਾਤ
ਹਾਂਜੀ, ਗਾਤ ਜਿਹੜੀ ਮਰਜ਼ਾਦਾ ਕੋਈ ਕੱਟਣ ਤੋਂ ਰਹਿਤ ਹੈ।
ਆਜਿਜ਼ ਨ ਬਾਤ
ਹਾਂ ਪੜ੍ਹ ਹੁਣੇ।
ਆਜਿਜ਼ ਨ ਬਾਤ।
ਆਜ ਜੇ ਨਾ ਬਾਤ, ਉਹਦੀ ਗਰੀਬਾਂ ਵਾਲੀ ਨਾ ਨਹੀਂ ਹੈ ਬਾਤ ਗੱਲ। ਜਦੋਂ ਗੱਫਾ ਦਿੰਦਾ ਗਰੀਬਾਂ ਦੀ ਤਰ੍ਹਾਂ ਨਹੀਂ ਕਰਦਾ ਵਾ। ਕਹਿੰਦੇ ਆਜ ਜੇ ਨਾ ਬਾਤ, ਆਜ ਜੇ ਨਾ ਨਾ ਪਿਆਰ ਦਾ, ਜਿਹਦੇ ਨਾਲ ਪਿਆਰ ਕਰਦਾ ਕਹਿੰਦੇ ਨਾ ਬਾਤ, ਉਹਨੂੰ ਹੋਰ ਕਿਸੇ ਨਾਲ ਗੱਲ ਕਰਨ ਜੋਗਾ ਨਹੀਂ ਛੱਡਦਾ, ਲੋੜ ਹੀ ਨਹੀਂ ਪੈਂਦੀ। ਤੇ ਆਜ ਜੇ ਨਾ ਬਾਤ ਸੋ ਆਜ ਜੇ ਨਬਾਤ, ਕਹਿੰਦੇ ਆਜ ਜਿਹੜੇ ਪਿਆਰੇ ਹੈ ਉਹਨਾਂ ਨੂੰ ਨਬਾਤ ਮਿਸ਼ਰੀ ਵਰਗਾ ਹੈ। ਨਬਾਤ ਨਾ ਮਿਸ਼ਰੀ ਦਾ, ਫਰੀਦਾ ਸ਼ੱਕਰ ਖੰਡ ਨਬਾਤ ਗੁੜ ਨਬਾਤ ਲੈਣਾ। ਮਾਛੋ ਮਾਝਾ ਦੁੱਧ ਸਭੇ ਵਾਸੂ ਮਿੱਠੀਆਂ ਰੱਬ ਨੂੰ ਪੁੱਜਣ ਤੁੱਧ। ਆਜ ਜੇ ਨਾ ਬਾਤ, ਗਰੀਬਾਂ ਵਾਲੀ ਉਹਦੀ ਬਾਤ ਗੱਲ ਨਹੀਂ ਗਈ। ਸੋ ਬੜਾ ਵੱਡਾ ਧਨੀ ਤੇ ਉਦਾਰ ਚਿੱਤ ਹੈ। ਤੇ ਕਹਿੰਦੇ ਆਜ ਜੇ ਨਾ ਬਾਤ, ਜਿਨ੍ਹਾਂ ਨੂੰ ਆਜ ਚ ਪਿਆਰ ਕਰਦਾ ਨਾ ਬਾਤ ਨਾ ਨਾ ਵਾਸ਼ਨਾ ਦਾ, ਉਹਨਾਂ ਨੂੰ ਨਾ ਨਹੀਂ ਕੋਈ ਵਾਸ਼ਨਾ ਰਹਿੰਦੀ। ਤੇ ਆਜ ਜੇ ਨਬਾਤ, ਜਿਨ੍ਹਾਂ ਨੂੰ ਪਿਆਰ ਕਰ ਲਵੇ ਉਹਨਾਂ ਨੂੰ ਨਬਾਤ ਮਿਸ਼ਰੀ ਵਰਗਾ ਲੱਗਦਾ ਹੈ।
ਅਨ ਝੰਜ ਗਾਤ ਅਨ ਝੰਜ ਗਾਤ ਅਨ ਝੰਜ ਗਾਤ
ਹਾਂਜੀ, ਅਨ ਝੰਜ ਗਾਤ, ਤੇ ਝੰਜ ਤੋਂ ਰਹਿਤ ਗਾਤ ਉਸ ਦੀ ਮਰਜ਼ਾਦਾ ਜਿਹੜੀ ਹਾਲਤ।
ਅਨ ਰੰਜ ਬਾਤ
ਤੇ ਅਨ ਰੰਜ ਬਾਤ, ਸੋ ਅਨ ਰੰਜ ਨਾਮ ਹੈ, ਰੰਜ ਨਾਮ ਗੁੱਸੇ ਦਾ ਹੁੰਦਾ ਹੈ। ਤੇ ਉਹ ਗੁੱਸੇ ਤੋਂ ਰਹਿਤ ਉਹਦਾ ਜਿਹੜਾ ਬਾਤ ਬਚਨ ਗੱਲ ਹੈ, ਗੁੱਸੇ ਤੋਂ ਰਹਿਤ ਗੁੱਸਾ ਗਿਲਾ ਨਹੀਂ ਕਿਸੇ ਨਾਲ ਕਰਦਾ ਗਾ। ਐਸਾ ਤੇ ਅਣ ਦੁਬਿਧਾ ਤੋਂ ਰਹਿਤ ਹੈ। ਤੇ ਬਾਤ ਦਾ ਬਚਨ ਜਿਹੜਾ ਰੰਜ ਪ੍ਰਸੰਨ ਕਰਨ ਵਾਲਾ, ਸੰਸਕ੍ਰਿਤ ਵਿੱਚ ਰੰਜ ਨਾਲ ਪ੍ਰਸੰਨ ਦਾ ਹੁੰਦਾ, ਪ੍ਰਸੰਨ ਕਰਨ ਵਾਲਾ ਬਚਨ ਉਸਦਾ।
ਅਨ ਟੁੱਟ ਭੰਡਾਰ
ਤੇ ਟੁੱਟ ਘਾਟੇ ਤੋਂ ਰਹਿਤ ਭੰਡਾਰਾ।
ਅਨ ਠੱਟ ਅਪਾਰ ਅਨ ਠੱਟ ਅਪਾਰ।
ਹਾਂਜੀ, ਠਾਟ ਜਿਹੜਾ ਬਣਾਇਆ ਉਹਦਾ ਆਪ ਉਹ ਹੀ ਪਾਰਾਵਾਰ ਤੋਂ ਰਹਿਤ ਹੈ, ਉਹਨੂੰ ਨਜ਼ਰ ਨਹੀਂ ਲੱਗਦੀ ਐਸੇ ਧਰਮ ਪੁੰਨਾਂ ਵਾਲਾ।
ਆਡੀਠ ਧਰਮ
ਦੀ ਫੇਰ ਫੇਰ ਪੜ੍ਹ ਦੇ, ਉਹ ਦਿਖਣ ਤੋਂ ਰਹਿਤ ਉਹਦਾ ਧਰਮ ਪੁੰਨ।
ਅਤ ਢੀਠ ਕਰ ਆਡੀਠ ਧਰਮ ਅਤ ਢੀਠ ਕਰਮ
ਤੇ ਅਤ ਅਤਿਅੰਤ ਢੀਠ ਕਰੜੇ ਕਰਮਾਂ ਨੂੰ ਕਰਨ ਵਾਲਾ ਹੈ। ਢੀਠ ਨਾਲ ਢੀਠ ਦਾ ਨਾ ਲਾ ਲਿਓ, ਢੀਠ ਨਾਲ ਕਰੜੇ ਦਾ, ਜਿਹੜੇ ਨਹੀਂ ਕੰਮ ਕਰਨ ਵਾਲੇ ਉਹ ਵੀ ਕਰ ਲੈਂਦਾ ਆਪਣੇ ਪਿਆਰਿਆਂ ਦੀ ਬਾਬਤ। ਜਿੱਥੇ ਨਹੀਂ ਜਾਣਾ ਹੁੰਦਾ ਉੱਥੇ ਵੀ ਜਾ ਕੇ ਵੇਸ ਵਾਲੇ ਦੁਆਰੇ ਤੇ ਪਹਿਰੇਦਾਰ ਬਣ ਕੇ ਖੜੋ ਜਾਂਦਾ, ਆਪਣੇ ਪਿਆਰੇ ਦੀ ਰਾਖੀ ਕਰਨ ਵਾਲੇ, ਕਰੜੇ ਤੋਂ ਕਰੜੇ ਕੰਮ ਕਰਦਾ ਹੈ।
ਅਣ ਬ੍ਰਣ ਅਨੰਤ
ਅਣ ਬ੍ਰਣ ਅਨੰਤ, ਅਣ ਰਹਿਤ ਹੈ ਵਰਨ ਦੁੱਖਾਂ ਤੋਂ, ਹੰਕਾਰ ਰੂਪੀ ਫੋੜੇ ਆਲਕ ਤੋਂ ਵੀ ਰਹਿਤ ਹੈ, ਵਰਨ ਰੰਗਾਂ ਤੋਂ ਵੀ ਰਹਿਤ ਹੈ, ਵਰਨ ਖੱਤਰੀ ਆਲਕ ਤੋਂ ਵੀ ਰਹਿਤ ਹੈ, ਤੇ ਅਨੰਤ ਅੰਤ ਤੋਂ ਰਹਿਤ ਹੈ।
ਦਾਤਾ ਮਹੰਤ
ਤੇ ਦਾਤਾ ਵੱਡਾ ਮਹੰਤ ਪੂਜਨੀਕ ਹੈ।
ਹਰ ਬੋਲ ਮਨਾ ਛੰਦ ਤੁਅ ਪ੍ਰਸਾਦ ਕਰੁਣਾਲੇ ਹੈ, ਅਰ ਘਾਲੇ ਹੈ, ਖਲ ਖੰਡਨ ਹੈ, ਮਹਿਮੰਡਨ ਹੈ, ਜਗਤੇਸ਼ਵਰ ਹੈ, ਪਰਮੇਸ਼ਵਰ ਹੈ,
ਕਿਰਪਾ ਦਾ ਆਲੇ ਘਰ ਹੈ, ਦੁਸ਼ਮਣਾਂ ਨੂੰ ਨਾਸ਼ ਕਰਨ ਵਾਲਾ ਹੈ, ਮੂਰਖਾਂ ਦੇ ਟੁਕੜੇ ਕਰਨ ਵਾਲਾ ਹੈ, ਧਰਤੀ ਨੂੰ ਭੂਸ਼ਿਤ ਕਰਨ ਵਾਲਾ ਹੈ, ਜਗਤ ਦਾ ਈਸ਼ਰ ਰੂਪ ਹੈ, ਵੱਡਾ ਵੱਡਾ ਤੋਂ ਵੱਡਾ ਈਸ਼ਰ ਰੂਪ ਹੈ, ਕਾਲ ਕਲਯੁਗ ਦਾ ਇਹ ਕਾਰਨ ਕਰਨ ਵਾਲਾ ਹੈ, ਸਮੂਹ ਨੂੰ ਬਚਾਉਣ ਵਾਲਾ ਹੈ, ਧਰਤੀ ਨੂੰ ਵੀ ਧੀਰ ਧਰਤੀ ਨੂੰ ਧਾਰਨ ਵਾਲਾ, ਆਸਰੇ ਰੱਖਣ ਵਾਲਾ ਹੈ, ਜੱਗ ਦੇ ਵਿੱਚ ਕਰਨ ਵਾਲਾ ਵੀ ਆਪ ਹੀ ਹੈ, ਮਨ ਦੇ ਮੰਨਣੇ ਯੋਗ ਹੈ, ਜੱਗ ਜਾਣਦਾ ਹੈ, ਜੱਗ ਨੂੰ ਜਾਣਨ ਵਾਲਾ, ਜੱਗ ਨੂੰ ਜੱਗ ਨੂੰ ਜਾਣਦਾ ਹੈ, ਸਮੂਹ ਦੀ ਪੂਰਤੀ ਕਰਨ ਵਾਲਾ ਹੈ, ਸਾਰਿਆਂ ਨੂੰ ਪੈਦਾ ਕਰਨ ਵਾਲਾ ਹੈ, ਸਾਰੇ ਸਾਰੇ ਪਾਸ ਤੇ ਪਾਸੇ ਫਾਈ ਰੂਪ ਵੀ ਸਾਰੇ ਦੇ ਆਪ ਹੀ ਹੈ, ਸਾਰਿਆਂ ਨੂੰ ਨਾਸ਼ ਕਰਨ ਵਾਲਾ ਆਪ ਫਾਈ ਦਾ ਲਾ ਲੈਣਾ ਪਹਿਲਾਂ।
ਕਲ ਕਾਰਨ ਹੈ, ਕਾਰਨ ਹੈ, ਸਰਬ ਉਬਾਰਨ ਹੈ, ਧ੍ਰਿਤ ਕੇ ਧਰਨ ਹੈ, ਜਗ ਕੇ ਕਰਨ ਹੈ, ਮਨ ਮਾਨੇ ਹੈ, ਜਗ ਜਾਣੇ ਹੈ, ਸਰਬੰ ਭਰ ਹੈ, ਸਰਬੰ ਕਰ ਹੈ, ਸਰਬ ਪਾਸੇ ਹੈ, ਸਰਬ ਨਾਸੇ ਹੈ, ਕਰੁਣਾ ਕਰ ਹੈ,
ਕਿਰਪਾ ਦੀ ਆਕੜ ਖਾਣੀ ਹੈ, ਵਿਸੂੰ ਭਰ ਹੈ, ਸੰਸਾਰ ਨੂੰ ਭਰਨ ਵਾਲਾ, ਪੂਰਤੀ ਕਰਨ ਵਾਲਾ ਹੈ, ਸਾਰਿਆਂ ਦਾ ਈਸ਼ਰ ਰੂਪ ਹੈ, ਜਗਤ ਦਾ ਵੀ ਈਸ਼ਰ ਰੂਪ ਹੈ।
ਵਿਸ਼ਵੰ ਪਰ ਹੈ, ਸਰਬੇਸ਼ਵਰ ਹੈ, ਜਗਤੇਸ਼ਵਰ ਹੈ, ਬ੍ਰਹਮੰਡਸ ਹੈ,
ਤੇ ਬ੍ਰਹਮੰਡ ਸਾ ਬ੍ਰਹਮੰਡ ਦੇ ਵਿੱਚ ਅੰਡੇ ਦੀ ਤਰ੍ਹਾਂ ਹੈ ਸੱਚੇ ਪਾਤਸ਼ਾਹ, ਬ੍ਰਹਮੰਡ ਆਸ ਹੈ ਤੇ ਐਸਾ ਹੈ ਤੂੰ ਸੁੱਧ ਸਰੂਪ ਹੈ, ਬ੍ਰਹਮੰਡ ਦੇ ਵਿੱਚ ਅਸੁੱਧ ਸਰੂਪ ਹੈ, ਅੰਡੇ ਦੀ ਤਰ੍ਹਾਂ ਇੱਕੀ ਪੁਰੀਆਂ ਵਾਲਾ ਜਿਹੜਾ ਬ੍ਰਹਮੰਡ ਹੈ ਇਹਨੂੰ ਅੰਡੇ ਦੀ ਤਰ੍ਹਾਂ ਹੈ ਤੂੰ, ਤੇ ਖਾਲ ਮੂਰਖਾਂ ਨੂੰ ਟੁਕੜੇ ਕਰਨ ਵਾਲਾ ਹੈ, ਪਰੇ ਤੋਂ ਪਰੇ ਹੈ, ਕਿਰਪਾ ਦੀ ਆਕੜ ਖਾਣੀ ਹੈ, ਅਜਪਾ ਜਾਪਾ ਸਾਰੇ ਜਪਣੇ ਯੋਗ ਜਾਪ ਰੂਪ ਵੀ ਆਪ ਹੈ ਤੇ ਹੋਰ ਕਿਸੇ ਜਾਪ ਤੋਂ ਰਹਿਤ ਹੈ, ਆਪ ਕਿਸੇ ਦਾ ਥਾਪਿਆ ਨੇ ਸਾਰਿਆਂ ਨੂੰ ਥਾਪ ਸਥਿਤ ਕਰਨ ਵਾਲਾ ਹੈ, ਕਿਸੇ ਦੀ ਕਰਨ ਅਕ੍ਰਿਤ ਕ੍ਰਿਤ ਹੈ, ਸੋ ਕਿਸੇ ਦੇ ਕਰਨ ਤੋਂ ਆਪ ਹੀ ਰਹਿਤ ਹੈ, ਆਪ ਸਾਰਿਆਂ ਨੂੰ ਕਰਨ ਵਾਲਾ ਹੈ।
ਖਲ ਖੰਡਸ ਹੈ, ਪਰਤੇ ਪਰ ਹੈ, ਕਰੁਣਾ ਕਰ ਹੈ, ਅਜਪਾ ਜਪ ਹੈ, ਅਥਪਾ ਥਪ ਹੈ, ਅਕ੍ਰਿਤਾ ਕ੍ਰਿਤ ਹੈ, ਅੰਮ੍ਰਿਤਾਮ੍ਰਿਤ ਹੈ,
ਮਿਰਤੂ ਤੋਂ ਰਹਿਤ ਜਿਹੜੇ ਤੈਨੂੰ ਜਪਦੇ ਹੈ ਉਹਨਾਂ ਨੂੰ ਮਿਰਤੂ ਤੋਂ ਰਹਿਤ ਕਰ ਦੇਣ ਵਾਲਾ ਤੇ ਆਪ ਮਿਰਤ ਮੌਤ ਰੂਪ ਹੈ, ਸਾਰਿਆਂ ਨੂੰ ਮਾਰਨ ਵਾਲਾ ਹੈ।
ਅੰਮ੍ਰਿਤਾਮ੍ਰਿਤ ਹੈ,
ਅੰਮ੍ਰਿਤ ਅੰਮ੍ਰਿਤ ਹੈ, ਅੰਮ੍ਰਿਤ ਮਿਰਤ ਅੰਮ੍ਰਿਤ ਦੇ ਕਰਕੇ ਮਿਰਤੂ ਤੋਂ ਰਹਿਤ ਕਰਨ ਵਾਲਾ ਹੈ, ਸਾਰਿਆਂ ਨੂੰ ਮਾਰਨ ਵਾਲਾ ਹੈ, ਤੇ ਕਰਨਾ ਕ੍ਰਿਤ ਹੈ, ਕਰਨ ਵਾਲਾ ਹੈ ਕ੍ਰਿਤ ਸੰਸਾਰ ਨੂੰ, ਤੇ ਸੰਸਾਰ ਤੋਂ ਰਹਿਤ ਹੈ ਤੇ ਆਪ ਸੰਸਾਰ ਦੇ ਪੈਦਾ ਕਰਨ ਵਾਲਾ ਹੈ।
ਕਰੁਣਾ ਕ੍ਰਿਤ ਹੈ, ਅਕ੍ਰਿਤਾ ਕ੍ਰਿਤ ਹੈ,
ਫੇਰ ਪੜ੍ਹੇ ਫੇਰ ਕਰਤਾ ਪੜ੍ਹ।
ਧਰਣੀ ਕ੍ਰਿਤ ਅਕ੍ਰਿਤਾ ਕ੍ਰਿਤ ਹੈ,
ਜਸ ਕਰਾਉਣ ਤੋਂ ਆਪ ਰਹਿਤ ਹੈ ਤੇ ਆਪ ਜਸ ਰੂਪ ਹੈ, ਧਰਤੀ ਨੂੰ ਧੀਰਜ ਦੇਣ ਵਾਲਾ, ਆਪਣੇ ਆਸਰ ਰੱਖਣ ਵਾਲਾ, ਅੰਮਤੇਸ ਮਿੰਤੀ ਤੋਂ ਰਹਿਤ ਈਸ਼ਰ ਰੂਪ ਹੈ, ਵੱਡਾ ਤੋਂ ਵੱਡਾ ਈਸ਼ਰ ਰੂਪ ਹੈ, ਤੇ ਕਿਸੇ ਦੇ ਜਸ ਕਰਾਉਣ ਦੇ ਮੁਥਾਜ ਨਹੀਂ, ਤੇ ਆਪ ਸਾਰੇ ਕੰਮਾਂ ਨੂੰ ਕਰਨ ਵਾਲਾ ਸੱਚੇ ਪਾਤਸ਼ਾਹ ਮਿਰਤੂ ਤੋਂ ਰਹਿਤ ਹੈ, ਅੱਜ ਦਾ ਆਚਰਜ ਸਰੂਪ ਕਿਰਤ ਜਸ ਵਾਲਾ ਹੈ, ਮਿਰਤੂ ਤੋਂ ਰਹਿਤ ਹੈ ਤੇ ਸਾਰਿਆਂ ਦੀ ਮਿਰਤੂ ਕਰਨ ਵਾਲਾ ਹੈ, ਨਰ ਮਨੁੱਖਾਂ ਦਾ ਨਾਇਕ ਪ੍ਰੇਰਕ ਹੈ, ਮੂਰਖਾਂ ਦਾ ਨਾਸ਼ਕ ਹੈ, ਸੰਸਾਰ ਨੂੰ ਭਰਨ ਵਾਲਾ ਹੈ, ਕਿਰਪਾ ਦਾ ਆਲੇ ਘਰ ਹੈ, ਰਾਜਾ ਦਾ ਨਾਇਕ ਪ੍ਰੇਰਕ ਹੈ, ਸਾਰੇ ਤੇਰੇ ਪੈਕ ਦਾਸ ਹਨ, ਪੈਕ ਨਾਨਕ
ਧਰਣੀ ਧ੍ਰਿਤ ਹੈ, ਅੰਤੇਸ਼ਵਰ ਹੈ, ਪਰਮੇਸ਼ਵਰ ਹੈ, ਅਕ੍ਰਿਤਾ ਕ੍ਰਿਤ ਹੈ, ਅੰਮ੍ਰਿਤਾਮ੍ਰਿਤ ਹੈ, ਅਜਬਾ ਕ੍ਰਿਤ ਹੈ, ਅੰਮ੍ਰਿਤਾਮ੍ਰਿਤ ਹੈ, ਨਰ ਨਾਇਕ ਹੈ, ਖਲ ਘਾਇਕ ਹੈ, ਵਿਸ਼ਵੰਪਰ ਹੈ, ਕਰੁਣਾਲੇ ਹੈ, ਨਿਰਪਨਾਇਕ ਹੈ, ਸਰਬ ਪਾਇਕ ਹੈ, ਭਵ ਭੰਜਨ ਹੈ।
ਸੰਸਾਰ ਨੂੰ ਭੰਨ ਦੇਣ ਵਾਲਾ ਹੈ।
ਅਰਗੰਜਨ ਹੈ।
ਦੁਸ਼ਮਣਾਂ ਨੂੰ ਕੱਟ ਦੇਣ ਵਾਲਾ, ਅਰਨਾ ਦੁਸ਼ਮਣ ਦਾ ਰਿਪ ਦੁਸ਼ਮਣਾਂ ਤਾਪ ਚੜਾ ਦੇਣ ਵਾਲਾ।
ਰਿਪ ਤਾਪਨ ਹੈ। ਜਪ ਜਾਪਨ ਹੈ।
ਜਪ ਜਪ ਜਾਪਣ ਹੈ, ਜਿਹੜੇ ਜਪ ਜਾਪਣ ਹੈ, ਜਾਪਾਂ ਦੇ ਵਿੱਚੋਂ ਆਪ ਹੀ ਜਾਪ ਰੂਪ ਹੈ, ਆਪ ਹੀ ਜਪਈਆ ਹੋ ਕਰਕੇ ਜਪਣ ਵਾਲਾ ਹੈ।
ਅਕਲੰਕ੍ਰਿਤ ਹੈ।
ਹਾਂਜੀ।
ਅਕਲੰਕ੍ਰਿਤ ਹੈ।
ਤੋ ਐਸਾ ਸੱਚੇ ਪਾਤਸ਼ਾਹ ਤੂੰ ਅਕਲ ਦੇ ਕਰਨ ਵਾਲਾ ਸੁੰਦਰ ਸਰੂਪ ਹੈ।
ਸਰਬਾਕ੍ਰਿਤ ਹੈ।
ਤੇ ਸਮੂਹ ਨੂੰ ਕਰਨ ਵਾਲਾ, ਕਰਤਾ ਕਰਨ ਵਾਲਾ, ਸਾਰਿਆਂ ਦੇ ਤਾਈਂ ਪੈਦਾ ਫੇਰ ਪੜ ਕਰਤਾ ਕਰਨ ਵਾਲਾ ਤੇ ਕਰਦਾ ਪਾਲਣਾ ਸਾਰਿਆਂ ਦੀ।
ਕਰਤਾ ਕਰ ਹੈ। ਹਰਤਾ ਹਰ ਕਰਤਾ ਕਰ ਹੈ। ਹਰਤਾ ਹਰ ਹੈ।
ਫੇਰ ਪੜ੍ਹਦੇ ਕਿੱਥੇ?
ਕਰਤਾ ਕਰ ਹੈ।
ਕਰਤਾ ਕਰ ਕਰਤਾ ਬਰਮਾ ਰੂਪ ਹੋ ਕਰਕੇ ਕਾਰਾਂ ਕਰਦਾ ਸੰਸਾਰ ਨੂੰ ਪੈਦਾ।
ਹਰਤਾ ਹਰ ਹੈ।
ਹਰਤਾ ਨਾਸ ਹੋਣ ਵਾਲਾ ਹੋ ਕਰਕੇ ਹਰੀ ਰੂਪ ਹੈ, ਸ਼ਿਵਜੀ ਰੂਪ ਹੈ।
ਪਰਮਾਤਮ ਹੈ।
ਪਰਮ ਪਰਮਾਤਮਾ ਵੱਡੇ ਤੋਂ ਵੱਡਾ ਹੈ।
ਸਰਬਾਤਮ ਹੈ।
ਸਾਰੇ ਆਤਮਾ ਦੇ ਵਿੱਚ ਮਨਾਂ ਵਿੱਚ ਹੈ।
ਆਤਮ ਬਸ ਹੈ।
ਤੇ ਆਤਮ ਪ੍ਰੇਮ ਦੇ ਵਾਸਿਆਂ ਤੋਂ ਜਸ ਦਾ ਹੀ ਜਸ ਰੂਪ ਹੈ।
ਜਸ ਕੇ ਜਸ ਹੈ। ਭੁਜੰਗ ਪ੍ਰਿਆਤ ਛੰਦ। ਨਮੋ ਸੂਰਜ ਸੂਰਜੇ।
ਹੇ ਸੂਰਜਾਂ ਦੇ ਸੂਰਜ ਰੂਪ ਨਮਸਕਾਰ ਹੈ।
ਨਮੋ ਚੰਦਰ ਚੰਦਰੇ।
ਚੰਦਰਮਾ ਦੇ ਚੰਦਰਮਾ ਰੂਪ ਆਪ ਜੀ ਨੂੰ ਨਮਸਕਾਰ ਹੈ। ਫਿਰ ਪੜ੍ਹੇ।
ਨਮੋ ਸੂਰਜ ਸੂਰਜੇ।
ਹੇ ਸੂਰਜ ਗਿਆਨ ਗਿਆਨੀਆਂ ਦੇ ਗਿਆਨ ਸਰੂਪ ਪ੍ਰਕਾਸ਼ ਕਰਨ ਵਾਲਾ ਤੂੰ ਆਪ ਹੈ। ਸੂਰਜ ਤੋਂ ਗਿਆਨ ਲੈਣਾ ਬ੍ਰਹਮ ਗਿਆਨ।
ਨਮੋ ਚੰਦਰ ਚੰਦਰੇ।
ਚੰਦਰ ਜਿਹੜੇ ਵੈਰਾਗੀ ਹਨ ਉਹਨਾਂ ਦੇ ਚੰਦਰ ਵੈਰਾਗ ਰੂਪ ਵੀ ਆਪ ਹੈ।
ਨਮੋ ਰਾਜ ਰਾਜੇ।
ਰਾਜਾ ਦਾ ਰਾਜਾ ਰੂਪ ਹੈ, ਨਮਸਕਾਰ ਹੈ।
ਨਮੋ ਇੰਦਰ ਇੰਦਰੇ।
ਇੰਦਰ ਇੰਦਰਾਂ ਦਾ ਵੀ ਇੰਦਰ ਰੂਪ ਹੈ, ਨਮਸਕਾਰ ਹੈ।
ਨਮੋ ਅੰਧਕਾਰੇ।
ਠੀਕ ਹੈ।
ਨਮੋ ਤੇਜ ਤੇਜੇ।
ਨਮੋ ਅੰਧਕਾਰੇ, ਅੰਧਕਾਰ ਕੌਣ ਹੈ? ਅਗਿਆਨ। ਅਗਿਆਨ ਦੇ ਸਮਾਨ ਚੇਤਨ ਹੋਣ ਕਰਕੇ ਨਮਸਕਾਰ ਹੈ। ਇਹ ਨਹੀਂ ਵੀ ਅੰਧਕਾਰੇ ਅੰਨ੍ਹਿਆਂ ਨੂੰ ਨਮਸਕਾਰ ਹੈ, ਇਹ ਨਹੀਂ ਕਰਨਾ ਕਿ ਪਾਠ ਕਰਦੇ ਨਮੋ ਅੰਧਕਾਰੇ ਅਰਥ ਵਾਸਤੇ ਅਰਥ ਕਰਦੇ ਫਿਰ ਅੰਧਕਾਰੇ ਅਖੇ ਜਿਹੜੇ ਅੰਨੇ ਹੈ, ਅਖੇ ਅੰਨਿਆਂ ਨੂੰ ਤੂੰ ਪੈਦੇ ਕਰਨ ਵਾਲਾ ਤੈਨੂੰ ਨਮਸਕਾਰ ਹੈ। ਮੈਂ ਨਮੋ ਅੰਧਕਾਰੇ ਸਨਾਮ ਅਗਿਆਨ ਦਾ, ਅਗਿਆਨ ਦਾ ਸਮਾਨ ਚੇਤਨ ਉਹਦੇ ਵਿੱਚ ਵੀ ਜਨਾਉਣ ਵਾਲਾ ਤੂੰ ਆਪ ਆ, ਵਿਰੋਧੀ ਨਹੀਂ, ਸਮਾਨ ਚੇਤਨ ਹੋਣ ਕਰਕੇ ਇਸ ਵਾਸਤੇ ਤੈਨੂੰ ਨਮਸਕਾਰ ਹੈ। ਅਗਿਆਨ ਦਾ ਪ੍ਰਤੀਕ ਵੀ ਤੂੰ ਆਪ ਹੀ ਹੈ।
ਨਮੋ ਤੇਜ ਤੇਜੇ।
ਤੇ ਤੇਜ ਬ੍ਰਹਮ ਗਿਆਨੀਆਂ ਵਿੱਚ ਬ੍ਰਹਮ ਗਿਆਨ ਪੈਦਾ ਕਰਨ ਵਾਲਾ ਤੂੰ ਆਪ ਨਮਸਕਾਰ ਹੈ।
ਨਮੋ ਬ੍ਰਿੰਦ ਬ੍ਰਿੰਦੇ।
ਹਾਂਜੀ।
ਨਮੋ ਬ੍ਰਿੰਦ ਬ੍ਰਿੰਦੇ।
ਨਮੋ ਬਰਿੰਦ ਬਰਿੰਦੇ, ਸੋ ਸਮੂਹ ਦੇ ਵਿੱਚ ਸਮੂਹ ਰੂਪ ਆਪ ਹੈ, ਨਮਸਕਾਰ ਹੈ।
ਨਮੋ ਬੀਜ ਬੀਜੇ।
ਵੀ ਸੂਖਮ ਦੇ ਸੂਖਮ ਰੂਪ ਆਪ ਹੈ, ਨਮਸਕਾਰ ਹੈ।
ਨਮੋ ਰਾਜਸੰ।
ਰਾਜਸੀ ਜਿਹੜੇ ਹਨ ਤਾਮਸੀ ਵੀ ਤੇ ਸ਼ਾਂਤ ਰੂਪ ਜਿਹੜੇ ਤਿੰਨੇ ਗੁਣ ਹੈ, ਇਹਨੇ ਤੂੰ ਹੀ ਵਰਤਣਾ, ਤੈਨੂੰ ਨਮਸਕਾਰ ਹੈ।
ਤਾਮਸੰ। ਸ਼ਾਂਤ ਰੂਪੇ। ਨਮੋ ਪਰਮ ਤਤੰ।
ਤੋ ਵੱਡਾ ਤੱਤਾਂ ਦੇ ਵਿੱਚ ਤੂੰ ਤੇ ਤੱਤਾਂ ਤੋਂ ਰਹਿਤ ਸਰੂਪ ਆ, ਤੇਰਾ ਨਮਸਕਾਰ ਹੈ।
ਅਤਤੰ ਸਰੂਪੇ। ਨਮੋ ਜੋਗ ਜੋਗੇ।
ਨਮੋ ਜੋਗ ਜੋਗ ਜੋਗੀਆਂ ਦੇ ਵਿੱਚ ਜੋੜਨ ਵਾਲਾ ਤੂੰ, ਜੋਗੀਆਂ ਦੇ ਆਪਣੇ ਜੋੜਨ ਵਾਲਾ ਤੂੰ ਆਪ ਨਮਸਕਾਰ ਹੈ।
ਨਮੋ ਗਿਆਨ ਗਿਆਨੇ।
ਗਿਆਨੀਆਂ ਦੇ ਵਿੱਚ ਗਿਆਨ ਪੈਦਾ ਕਰਨ ਵਾਲਾ ਤੂੰ ਆਪ, ਗਿਆਨੀਆਂ ਤੇ ਗਿਆਨ ਸਰੂਪ ਵੀ ਆਪ ਨਮਸਕਾਰ ਹੈ।
ਨਮੋ ਮੰਤਰ ਮੰਤਰੇ।
ਮੰਤਰਾਂ ਦੇ ਵਿੱਚ ਵਾਹਿਗੁਰੂ ਮੰਤਰ ਰੂਪ ਆਪ ਦੇ ਨਮਸਕਾਰ ਹੈ।
ਨਮੋ ਧਿਆਨ ਧਿਆਨੇ।
ਪਤੰਜਲੀਆਂ ਦੇ ਮੁਤਾਬਕ ਧਿਆਨੀਆਂ ਦੇ ਧਿਆਨੀ ਤੂੰ ਆਪ ਨਮਸਕਾਰ ਹੈ।
ਨਮੋ ਜੁਧ ਜੁਧੇ।
ਜੰਗ ਕਰਨ ਵਾਲੇ ਤੇ ਜੰਗ ਕਰਨ ਵਾਲਾ ਤੂੰ ਆਪ ਨਮਸਕਾਰ ਹੈ।
ਨਮੋ ਗਿਆਨ ਗਿਆਨੇ।
ਗਿਆਨੀ ਸਾਖੀਆਂ ਦੇ ਮੁਤਾਬਕ ਗਿਆਨੀਆਂ ਦੇ ਵਿੱਚ ਗਿਆਨਵਾਨ ਵੀ ਤੂੰ ਆਪ ਨਮਸਕਾਰ ਹੈ।
ਨਮੋ ਭੋਜ ਭੋਜੇ।
ਪਦਾਰਥਾਂ ਦੇ ਵਿੱਚ ਪਦਾਰਥ ਰੂਪ ਭੋਗਣ ਵਾਲਾ ਵੀ ਤੂੰ ਆਪ ਨਮਸਕਾਰ ਹੈ।
ਨਮੋ ਪਾਨ ਪਾਨੇ।
ਹੱਥਾਂ ਦੇ ਵਿੱਚ ਹੱਥ ਰੂਪ ਅੰਮ੍ਰਿਤ ਵਿੱਚ ਅੰਮ੍ਰਿਤ ਰੂਪ ਵੀ ਤੂੰ ਆਪ ਨਮਸਕਾਰ ਹੈ।
ਨਮੋ ਕਲਹ ਕਰਤਾ।
ਹਾਂਜੀ।
ਨਮੋ ਕਲਹ ਕਰਤਾ।
ਲੜਾਈ ਕਰਨ ਵਾਲਾ ਵੀ ਤੂੰ ਆਪ ਹੀ ਹੈ, ਤੇਰਾ ਨਮਸਕਾਰ ਹੈ ਤੈਨੂੰ, ਸਾਰੇ ਆਪ ਹੀ ਘੰਟਾ ਪਵਾਇਆ ਹੈ।
ਨਮੋ ਸਾਤ ਰੂਪੇ।
ਤੇ ਸ਼ਾਂਤ ਸਰੂਪ ਵੀ ਆਪ ਹੀ ਹੈ, ਨਮਸਕਾਰ ਹੈ।
ਨਮੋ ਇੰਦਰ।
ਤੇ ਸ਼ਾਂਤ ਤਾਂ ਖੜਾ ਗਿਆ, ਸ਼ਾਂਤ ਨਹੀਂ ਇਕੱਠਾ ਕਿਤੇ ਨਹੀਂ ਮਿਲੇਗਾ ਤੁਹਾਨੂੰ ਬਿਨਾਂ ਅਕਾਲੀ ਅਕਾਲੀ ਦਲ ਤੋਂ।
ਨਮੋ
ਹਾਂਜੀ।
ਨਮੋ ਇੰਦਰ ਇੰਦਰੇ।
ਨਮੋ ਇੰਦਰੀਆਂ ਦੇ ਵਿੱਚ ਇੰਦਰੇ ਰੂਪ ਵੀ ਤੂੰ ਆਪ ਹੀ ਹੈ, ਨਮਸਕਾਰ ਹੈ।
ਨਮੋ ਇੰਦਰ ਇੰਦਰੇ। ਅਨਾਦੰ ਬਪੂਤੇ।
ਤੇ ਅਨਾਤੰ ਅਨ ਆਦੰ ਤੇ ਮੁੱਢ ਤੋਂ ਰਹਿਤ ਐਸਾ ਆਚਾਰ ਸਰੂਪ ਹੈ ਤੂੰ ਸੱਚੇ ਪਾਤਸ਼ਾਹ, ਦੁੱਧ ਨੂੰ ਅਦਮ ਕਰਨ ਦੇਣ ਵਾਲਾ ਹੈ, ਤੂੰ ਆਪ ਖਾਣ ਵਾਲਾ ਹੈ।
ਕਲੰਕਾਰ ਰੂਪੇ।
ਹਾਂਜੀ।
ਕਲੰਕਾਰ ਰੂਪੇ।
ਐਸਾ ਕਲੰਕਾਰ ਕਲੰਕਾਂ ਤੋਂ ਰਹਿਤ ਹੈ ਸਰੂਪ ਆਪ ਜੀ ਦਾ।
ਅਲੰਕਾਰ ਅਲੰਕੇ।
ਅਲੰਕਾਰ ਸੁੰਦਰ ਤੋਂ ਸੁੰਦਰ ਸਰੂਪ ਹੈ ਤੂੰ।
ਨਮੋ ਆਸ ਆਸੇ।
ਤੇ ਨਮੋ ਆਸ ਆਸੇ, ਸੋ ਆਸਾ ਵਾਲੇ ਦਾ ਆਸਰਾ ਰੂਪ ਵੀ ਤੂੰ ਆਪ ਹੈ, ਮੁਖੀਆਂ ਵਿੱਚ ਮੁੱਖ ਰੂਪ ਵੀ ਤੂੰ ਆਪ ਹੈ, ਨਮਸਕਾਰ ਹੈ।
ਨਮੋ ਬਾਂਕ ਬੰਕੇ।
ਹਾਂਜੀ।
ਨਮੋ ਬਾਂਕ ਬੰਕੇ।
ਬਾਂਕ ਨਾਲ ਸੋਹਣੇ ਦਾ ਹੁੰਦਾ ਹੈ, ਸੋਹਣੇ ਦੇ ਵਿੱਚ ਸੁੰਦਰ ਸਰੂਪ ਵੀ ਆਪ ਹੈ। ਬੰਕ ਦੇ ਸਰੀਰ ਬਹਾਦਰਾਂ ਵਿੱਚ ਬਹਾਦਰ ਰੂਪ ਵੀ ਤੂੰ ਆਪ ਹੈ। ਖੌਫ ਵਾਲੇ ਨੂੰ ਖੌਫ ਦੇਣ ਵਾਲਾ, ਡਰ ਦੇਣ ਵਾਲਾ ਤੂੰ ਆਪ ਹੈ। ਬਾਂਕ ਨਾਲ ਫਾਰਸੀ ਖੌਫ ਦਾ ਹੁੰਦਾ, ਡਰਦਾ, ਸੋ ਡਰ ਦੇਣ ਵਾਲਾ ਵੀ ਤੂੰ ਆਪ ਹੀ ਸੱਚੇ ਪਾਤਸ਼ਾਹ, ਨਮਸਕਾਰ ਹੈ ਆਪ ਜੀ ਨੂੰ।
ਅਭੰਗੀ ਸਰੂਪੇ।
ਅਭੰਗੀ ਨਾਸ ਤੋਂ ਰਹਿਤ ਸਰੂਪ ਹੈ ਤੇਰਾ।
ਅਨੰਗੀ ਅਨਾਮੇ।
ਅਨੰਗੀ ਸੁੰਦਰ ਸਰੂਪ ਅੰਗਾਂ ਤੋਂ ਰਹਿਤ, ਨਾਮਾਂ ਤੋਂ ਰਹਿਤ ਹੈ।
ਤਰਭੰਗੀ ਤਰਕਾਲੇ।
ਤਿੰਨਾਂ ਨੂੰ ਭੰਨ ਦੇਣ ਵਾਲਾ, ਤਿੰਨਾਂ ਦਾ ਕਾਲ ਕਰ ਦੇਣ ਵਾਲਾ ਹੈ।
ਅਨੰਗੀ ਅਨ ਅਕਾਮੇ।
ਅਨੰਗੀ ਅਨੰਗੀ ਸੁੰਦਰ ਸਰੂਪ ਆ ਕਾਮੇ, ਕਾਮ ਤੋਂ ਰਹਿਤ ਹੈ, ਕਾਮਨਾ ਤੋਂ ਰਹਿਤ ਹੈ।
ਏਕ ਅਛਰੀ ਛੰਦ ਅਜੈ।
ਇਹ ਏਕ ਅਖਰੀ ਛੰਦ ਸਤ ਜੀ ਗੁਰੂ ਜੀ ਉਚਾਰਦੇ ਹਨ।
ਅਜੈ।
ਅਜੈ ਜਿੱਤਣ ਤੋਂ ਰਹਿਤ ਹੈ।
ਅਲੈ।
ਅਲੈ ਲੈ ਹੋਣ ਤੋਂ ਰਹਿਤ ਹੈ।
ਅਭੈ।
ਡਰ ਤੋਂ ਰਹਿਤ ਹੈ।
ਅਬੈ।
ਅਬੈ ਖਰੀਦਣ ਤੋਂ ਰਹਿਤ ਹੈ, ਬੈ ਹੋਣ ਤੋਂ ਖਰੀਦਾ ਤੇ ਅਬੈ ਅਵਿਨਾਸ਼ੀ ਸਰੂਪ ਹੈ।
ਅਭੂ।
ਅਭੂ ਭੂਤਾਂ ਤੱਤਾਂ ਤੋਂ ਰਹਿਤ ਹੈ।
ਅਜੂ।
ਜੂ ਤੋਂ ਰਹਿਤ, ਹੱਦ ਤੋਂ।
ਅਨਾਥ।
ਨਾਸ ਤੋਂ ਰਹਿਤ ਹੈ।
ਆਕਾਸ਼।
ਤੇ ਆਕਾਸ਼ ਤੋਂ ਵੀ ਰਹਿਤ ਹੈ, ਜਿਹੜੀਆਂ ਉਹ ਕੇ ਕਿਆਸ ਰਾਈ ਹੁੰਦੀ ਹੈ, ਇਹਦੇ ਲਾਉਣ ਤੋਂ ਵੀ ਤੂੰ ਰਹਿਤ ਹੈ, ਆਕਾਸ਼ ਕਿਆਸ। ਚਲੋ।
ਅਗੰਜ।
ਅਗੰਜ ਕੱਟਣ ਤੋਂ ਰਹਿਤ ਹੈ।
ਅਭੰਜ।
ਭੰਨਣ ਤੋਂ ਰਹਿਤ ਹੈ।
ਅਲਖ।
ਅਸੁੱਧ ਬਿਰਤੀ ਕਰਕੇ ਲਖਿਆ ਨਹੀਂ ਜਾਂਦਾ, ਅਸੁੱਧ ਮਨ ਕਰਕੇ ਬਿਰਤੀ ਨਹੀਂ, ਸੁੱਧ ਮਨ ਕਰਕੇ ਲਖਿਆ ਨਹੀਂ ਜਾਂਦਾ।
ਅਭਖ।
ਅਭਖ ਭਖਣ ਤੋਂ ਰਹਿਤ ਹੈ, ਖਾਣ ਤੋਂ।
ਅਕਾਲ।
ਅਕਾਲ ਕਾਲ ਤੋਂ ਰਹਿਤ ਹੈ।
ਦਿਆਲ।
ਦਿਆਲੂ ਸਰੂਪ ਹੈ।
ਅਲੇਖ।
ਲੇਖੇ ਤੋਂ ਰਹਿਤ ਹੈ।
ਅਭੇਖ।
ਭੇਖਾਂ ਤੋਂ ਰਹਿਤ ਹੈ।
ਅਨਾਮ।
ਅਨਾਮ ਅਨਾਮ ਨਾਮ ਤੋਂ ਰਹਿਤ ਹੈ, ਅਨ ਆਮ ਰੋਗ ਤੋਂ ਰਹਿਤ, ਆਮ ਨਾਲ ਰੋਗ ਦਾ ਹੁੰਦਾ, ਕਾਮਨਾ ਤੋਂ ਰਹਿਤ ਹੈ।
ਅਕਾਮ। ਅਗਾਹ।
ਅਗਾਹ ਦਬਾਉਣ ਤੋਂ ਰਹਿਤ ਹੈ, ਜਗ੍ਹਾ ਤੋਂ ਰਹਿਤ ਹੈ।
ਅਟਾਹ।
ਦਾ ਵਿਸ਼ਾ ਤੋਂ ਵੀ ਰਹਿਤ ਹੈ।
ਅਟਾਹ।
ਆਸਰਾ ਆਸਰੇ ਤੋਂ ਰਹਿਤ, ਆਪ ਵਿਸ਼ੇਸ਼ ਕਰਕੇ ਢਾਹ ਆਸਰਾ ਰੂਪ ਆਪ ਵਿਸ਼ੇਸ਼ ਕਰਕੇ ਢਾਉਣ ਵਾਲਾ ਸਾਰਿਆਂ ਨੂੰ, ਅੜਕੇ ਨਹੀਂ ਕਿਸੇ ਦੇ ਚੜਦਾ ਤੋਂ ਰਹਿਤ ਹੈ।
ਅਨਾਥੇ।
ਅਨਾਥੇ ਤੂੰ ਆਪ ਆਪ ਵਿਸ਼ੇਸ਼ ਕਰਕੇ ਨਾਥੇ ਮਾਲਕ ਹੈ ਸਾਰਿਆਂ ਦਾ, ਆਪ ਨਾਥ ਮਾਲਕ ਭਾਈ ਤੋਂ ਰਹਿਤ, ਤੇਰਾ ਮਾਲਕ ਨਹੀਂ ਕੋਈ।
ਪ੍ਰਮਾਥੇ।
ਤੇ ਪੜ ਵਿਸ਼ੇਸ਼ ਕਰਕੇ ਮਲ ਦੇਣ ਵਾਲਾ ਸਾਰਿਆਂ ਨੂੰ।
ਅਜੋਨੀ।
ਜੰਮਣ ਤੋਂ ਰਹਿਤ ਹੈ।
ਅਮੋਨੀ।
ਮੋਨ ਭਾਈ ਤੋਂ ਰਹਿਤ ਹੈ।
ਨ
ਨਾ ਰਾਗੇ ਮੋਹ ਤੈਨੂੰ ਕੋਈ, ਨਾ ਰੰਗੇ ਕੋਈ ਕਾਲਾ ਚਿੱਟਾ ਗੋਰਾ ਰੰਗ ਹੈ ਤੇਰਾ, ਨਾ ਆਕਾਰ ਹੈ ਕੋਈ ਮਧਰਾ ਚੌੜਾ ਲੰਮਾ, ਨਾ ਮੱਥ ਕਛ ਰੇਖਾ ਤੇਰੀ ਕੋਈ।
ਨ ਰੰਗੇ ਨ ਰੂਪੇ ਨ ਰੇਖੇ ਅਕਰਮੰ
ਸਰੀਰਾਂ ਤੋਂ ਰਹਿਤ ਅਕਰੇ ਅਬਿਨਾਸੀ ਰੰਗ ਵਿਚਰ ਰਿਹਾ ਸਾਰਿਆਂ ਚ, ਧਰਮ ਤੋਂ ਰਹਿਤ ਹਿਰਦਿਆਂ ਚ ਰੰਗ ਸੁੰਦਰ ਸਰੂਪ ਹੈ, ਕੱਟਣ ਤੋਂ ਰਹਿਤ ਅੱਗ ਦਾ ਪ੍ਰੇਰਕ ਹੈ, ਲੇਖੇ ਤੋਂ ਰਹਿਤ ਹੈ, ਅਲ ਤ੍ਰਿਪਤ ਰੂਪ ਹੈ, ਖੇ ਸਮਾਨ ਦੀ ਤਰ੍ਹਾਂ ਹੈ।
ਅਭਰਮੰ ਅਗੰਜੇ ਅਲੇਖੇ ਭੁਜੰਗ ਪ੍ਰਯਾਤ ਛੰਦ ਨਮਸਤੁਲ ਪ੍ਰਣਾਮੇ
ਸਮੂਹ ਦੇ ਵਿੱਚ ਪੂਰਨ ਤੈਨੂੰ ਪ੍ਰਣਾਮੇ ਨਮਸਕਾਰ ਹੈ ਆਪ ਜੀ ਨੂੰ।
ਸਮਸਤੁਲ ਪ੍ਰਣਾਸੇ ਸਮਸਤੁਲ ਪ੍ਰਣਾਸੇ
ਸਮਾਜ ਸਮੂਹ ਦੇ ਵਿੱਚ ਨਮਸਤੇ ਨਮਸਕਾਰ ਹੈ, ਉਲ ਪੂਰਨ ਪਰਮੇਸ਼ਰ ਪ੍ਰਣਾਮੇ ਨਮਸਕਾਰ ਹੈ। ਤੇ ਸਮਾਸਲ ਸਮੂਹ ਦੇ ਵਿੱਚ ਪੂਰਨ ਹੈ। ਅੱਗੇ ਸਮਾਸਲ ਸਮੂਹ ਨੂੰ ਪ੍ਰਣਾਸੇ ਨਾਸ਼ ਕਰਨ ਵਾਲਾ ਹੈ, ਅੰਗੰਜਲ ਕੱਟਣ ਵਾਲਾ ਹੈ, ਨਾਮੇ ਨਾਮ ਤੋਂ ਰਹਿਤ ਹੈ।
ਸਮਸਤੁਲ ਪ੍ਰਣਾਸੇ ਅਗੰਜਲ ਅਨਾਮੇ ਸਮਸਤੁਲ ਨਿਵਾਸੇ
ਸਮਾਸਲ ਸਮੂਹ ਦੇ ਵਿੱਚ ਪੂਰਨ ਨਿਵਾਸ ਕਰਦਾ ਹੈ, ਕਾਮਨਾ ਤੋਂ ਰਹਿਤ ਵਿਭੂਤੇ ਅਚਰਜ ਸਰੂਪ ਹੈ।
ਨਿਰਕਾਮੰ ਵਿਭੂਤੇ ਸਮਸਤਲ ਸਰੂਪੇ
ਸਮੂਹ ਦੇ ਵਿੱਚ ਪੂਰਨ ਸਰੂਪ ਵਾਲਾ ਹੈ ਤੂੰ।
ਕੁਕਰਮੰ ਪ੍ਰਣਾਸੀ
ਕੋ ਕਰਮ ਖੋਟੇ ਕਰਮ ਨੂੰ ਪਰੇ ਸ਼ੇਸ਼ ਕਰਕੇ ਨਾਸ਼ ਕਰਨ ਵਾਲਾ ਤੇ ਖੋਟੇ ਕਰਮ ਕਰਮਾਂ ਨੂੰ ਵੀ ਨਾਸ਼ ਕਰਨ ਵਾਲਾ ਹੈ।
ਸੁਧਰਮੰ ਵਿਭੂਤੇ
ਸ੍ਰੇਸ਼ਟ ਧਰਮ ਦੇ ਦੇਣ ਵਾਲਾ ਹੈ, ਵਿਭੂਤ ਅਚਰਜ ਸਰੂਪ ਹੈ।
ਸਦਾ ਸੱਚਦਾਨੰਦ
ਸਦਾ ਹਮੇਸ਼ਾ ਸਤ ਸਤ ਚੇਤਨ ਆਨੰਦ ਸਰੂਪ ਹੈ।
ਸਤਰੰ ਪ੍ਰਣਾਸੀ
ਦੁਸ਼ਮਣਾਂ ਨੂੰ ਨਾਸ਼ ਕਰਨ ਵਾਲਾ ਕਾਮ ਕ੍ਰੋਧ ਲੋਭ ਮੋਹ ਹੰਕਾਰ ਆਦਿਕ ਨੂੰ।
ਕਰੀਮੁਲ ਕੁਨਿੰਦਾ ਕੁਨਿੰਦਾ
ਕਰੀਮੁਲ ਕਰੀਮੁਲ ਬਖਸ਼ਿਸ਼ ਕਰਨ ਵਾਲਾ ਹੈ, ਕਨਿੰਦਾ ਕਰਨ ਵਾਲਾ, ਕਰੀਮ ਬਖਸ਼ਿਸ਼ ਉਲ ਪੂਰਨ ਕਨਿੰਦਾ ਕਰਨਾ, ਪੂਰਨ ਬਖਸ਼ਿਸ਼ ਕਰਨ ਵਾਲਾ, ਅਧੂਰੀ ਦੀ ਬਖਸ਼ਿਸ਼ ਨਹੀਂ। ਏਕਾ ਬਖਸ਼ ਫਿਰ ਬਹੁਰ ਨਾ ਬੁਲਾਵੇ।
ਸਮਸਤੁਲ ਨਿਵਾਸੀ
ਸਮੂਹ ਦੇ ਵਿੱਚ ਨਿਵਾਸ ਕਰਨ ਵਾਲਾ ਪੂਰਨ ਅਜਾਇਬ ਆਚਰਜ ਤੋਂ ਆਚਰਜ ਹੈ।
ਅਜਾਇਬ ਵਿਭੂਤੇ ਗਜਾਇਬ ਗਨੀਮੇ ਗਜਾਇਬ ਗਨੀਮੇ
ਹਾਂਜੀ, ਗਜਾਇਬ ਗਨੀਮੇ ਜਿਹੜੇ ਹੰਕਾਰੀ ਹਨ ਉਹਨਾਂ ਨੂੰ ਗਜਾਇਬ ਕੱਟਣ ਵਾਲਾ ਹੈ।
ਹਰੀਅੰ ਕਰੀਅੰ
ਪੜ੍ਹਦੇ
ਕਰੀਮੁਲ ਰਹੀਮੇ
ਹਰੀਅੰ ਕਰੀਅੰ, ਹਰੀਅੰ ਨਾਸ਼ ਕਰਨ ਵਾਲਾ, ਕਰੀਮ ਪੈਦਾ ਕਰਨ ਵਾਲਾ, ਹਰੀਅੰ ਹਰੇ ਭਰੇ ਕਰੀਅੰ ਕਰਨਾ, ਹਰੇ ਭਰੇ ਕਰਨ ਵਾਲਾ ਵੀ ਹੈ ਤੇ ਨਾਸ਼ ਕਰਨ ਵਾਲਾ ਵੀ ਹੈ।
ਕਰੀਮੁਲ ਰਹੀਮੇ
ਤੇ ਕਰੀਮ ਉਲ ਰਹੀਮੇ, ਕਰੀਮ ਉਲ ਕਰੀਮ ਬਖਸ਼ਿਸ਼ ਕਰਨ ਵਾਲਾ ਉਲ ਪੂਰਨ, ਰਹੀਮੇ ਰਹਿਮ ਦਿਲ ਹੈ।
ਚਤੁਰ ਚੱਕਰਵਰਤੀ
ਚੱਕਰ ਚੱਕਰਵਰਤੀ ਚੌਹਾਂ ਚੱਕਾਂ ਵਿੱਚ ਵਰਤਦਾ ਹੈ, ਚੜ੍ਹਦਾ ਲਹਿੰਦਾ ਦੱਖਣ ਪਹਾੜ ਵਿੱਚ।
ਚਤਰ ਚੱਕਰ ਭੁਗਤੇ
ਤੇ ਇਸੇ ਤਰ੍ਹਾਂ ਹੀ ਗ੍ਰਸਤੀ ਆਦਿ ਜਿਹੜੇ ਹਨ ਮੰਨੋ ਚਾਰ ਆਸ਼ਰਮ, ਇਹਨਾਂ ਵਿੱਚ ਭੁਗਤੇ ਭੋਗਣ ਵਾਲਾ ਵੀ ਤੂੰ ਆਪ ਹੈ।
ਸਵਯੰ ਭਵ ਸੁਭੰ
ਸੁਤੇ ਸਿੱਧ ਹੈ ਸੁਭਾਏ ਮਾਨ,
ਸਰਬਦਾ ਸਰਬ ਜੁਗਤੇ
ਸਮੂਹ ਦੇ ਵਿੱਚ ਹੈ ਹਮੇਸ਼ਾ ਜੁਗ ਤੇ ਜੁੜਿਆ ਹੋਇਆ ਹੈ।
ਦੁਕਾਲੰ ਪ੍ਰਣਾਸੀ
ਖੋਟੇ ਕਾਲ ਨੂੰ ਨਾਸ਼ ਕਰਨ ਵਾਲਾ ਹੈ, ਬੁਰੇ ਸਮੇਂ ਨੂੰ।
ਦਇਆਲੰ ਸਰੂਪੇ
ਦਇਆ ਦਾ ਸਰੂਪੇ ਸਰੂਪ ਹੈ, ਦਇਆ ਦਾ ਆਲੇ ਘਰ ਹੈ, ਐਸਾ ਦਿਆਲੂ ਸਰੂਪ ਹੈ।
ਸਦਾ ਸਦਾ ਅੰਗ ਸੰਗੇ
ਹਾਂ ਕੈਸਾ ਹਮੇਸ਼ਾ ਅੰਗ ਸੰਗੇ ਸਾਥ ਤੋਂ ਨਾਲ ਤੋਂ ਨਾਲ ਹੈ।
ਅਭੰਗੰ ਵਿਭੂਤੇ
ਨਾਸ ਰਹਿਤ ਵਿਭੂਤੇ ਅਚਰਜ ਸੁਧ ਸਰੂਪ ਹੈ।
ਦੁਕਾਲੰ ਪ੍ਰਣਾਸੀ ਦਇਆਲੰ ਸਰੂਪੇ ਸਦਾ ਅੰਗ ਸੰਗੇ ਅਭੰਗੰ ਵਿਭੂਤੇ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।